ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਪ੍ਰੀਤ ਇੰਡਸਟਰੀ ਨਾਭਾ। ਇਹਨਾਂ ਦੇ ਜਿੰਨੇ ਵੀ ਹੈ ਨਾ ਮਾਡਲ ਮੰਨ ਲਓ ਕਰਦੀ ਆ ਪ੍ਰੀਤ ਕੰਬਾਈਨ ਤਿਆਰ, ਅੱਜ ਤੁਹਾਨੂੰ ਮਾਡਲਾਂ ਤੇ ਸਾਰਿਆਂ ਦੇ ਜਾਣਕਾਰੀ ਦੇਣਗੇ। ਇੱਧਰ ਆਪਣੇ ਨਾਲ ਪਿੰਟੂ ਜੀ। ਹੋਰ ਬਾਈ ਜੀ, ਪਿੰਟੂ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ NINDER RATTO YouTube channel ਵਾਲਿਆਂ ਦਾ ਸਵਾਗਤ ਹੈ ਔਰ ਜਿੰਨੇ ਵੀ ਕਿਸਾਨ ਭਾਈ ਇਹਨਾਂ ਦੇ ਗਰੁੱਪ ਦੇ ਨਾਲ ਜੁੜੇ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਔਰ ਸਵਾਗਤ ਕਰਦੇ ਹਾਂ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੇ ਨਾਲ ਜੋੜਦੇ ਆ।
ਬਿਲਕੁਲ ਜੀ, ਦੇਖੋ ਭਾਜੀ, ਜੁੜਨ ਦਾ ਕਾਰਨ ਇਹ ਹੁੰਦਾ, ਤੁਸੀਂ ਉਹ ਜਿਹੜੇ ਵੱਖੋ ਵੱਖਰੀ ਜਗ੍ਹਾ ਵਿਜ਼ਿਟ ਕਰਦੇ ਹੋ, ਤੁਸੀਂ ਇਸ ਚੀਜ਼ ਨਾਲ ਜੁੜੇ ਹੋਏ ਹੋ, ਕਿੱਤੇ ਨਾਲ ਜੁੜੇ ਹੋਏ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਹਾਨੂੰ ਪਤਾ ਹੈ ਵੀ ਕਿਉਂਕਿ ਬਣਾਉਣ ਵਾਲੇ ਨਾਲੋਂ ਚਲਾਉਣ ਵਾਲਾ ਥੋੜਾ ਅੱਗੇ ਹੁੰਦਾ ਹੈ।
ਹਾਂਜੀ, ਸਹੀ ਗੱਲ ਹੈ।
ਉਹਨੂੰ ਪਤਾ ਹੁੰਦਾ ਕਿਸ ਚੀਜ਼ ਦੇ ਵਿੱਚ ਕੀ ਕਮੀ ਹੈਗੀ ਹੈ।
ਬਾਕੀ
ਉਹੀ ਉਹ ਕਮੀਆਂ ਭਾਜੀ ਦੂਰ ਉਦੋਂ ਹੁੰਦੀਆਂ ਜਦੋਂ ਤੁਹਾਡੇ ਵਰਗੇ ਚੰਗੇ ਲੋਕਾਂ ਦੀ ਅਸੀਂ ਸਲਾਹ ਲੈਂਦੇ ਹਾਂ।
ਹਾਂਜੀ ਹਾਂਜੀ। ਬਾਕੀ ਐ ਵੀਰੇ, ਅੱਜ ਪਹੁੰਚੇ ਹੋਏ ਆ, ਅੱਜ ਨਵੀਂ ਟੈਕਨੋਲੋਜੀ ਹੈ ਨਾ, ਨਵੀਂ ਮੰਨ ਲਓ ਜ਼ਿਮੀਂਦਾਰ ਭਰਾਵਾਂ ਨੂੰ 2024 ਦੇ ਵਿੱਚ ਪ੍ਰੀਤ ਕੰਬਾਈਨ ਕੀ ਨਵਾਂ ਦੇਣ ਜਾ ਰਹੀ ਆ, ਕੀ ਮੰਨ ਲਓ LX model ਦੇ ਵਿੱਚ ਕਿਆ ਕਿਆ ਚੇਂਜ ਹੋਇਆ।
ਆ ਦੇਖੋ ਜੀ, ਦਿਖਾਉਣ ਜਾ ਰਹੇ ਹਾਂ ਪ੍ਰੀਤ 987 ਡੀਲਕਸ ਮਾਡਲ ਡਬਲ ਥ੍ਰੈਸ਼ਰ ਦੇ ਵਿੱਚ ਜੀ।
ਇਹ ਡੀਲੈਕਸ ਮਾਡਲ ਜਿਹੜਾ ਆਪਾਂ ਲਾਂਚ ਕਰਿਆ ਜੀ ਹੁਣ।
ਹਾਂ, ਹਾਂਜੀ ਹਾਂਜੀ, ਜਿਹੜਾ ਇਹ ਵੱਖੋ ਵੱਖਰੇ ਤਰ੍ਹਾਂ ਦੇ ਮਾਡਲ ਲਾਂਚ ਕੀਤੇ ਨੇ। ਸਭ ਤੋਂ ਪਹਿਲਾਂ ਦਿਖਾਉਣਾ ਚਾਹੂੰਗਾ ਭਾਜੀ, ਇਹਦੀ ਚਾਸੀ ਦੇਖੋ ਜੀ।
ਪਲੇਟ ਬਾਡੀ ਚ ਆ ਗਈ।
ਪਲੇਟ ਬਾਡੀ ਦੇ ਵਿੱਚ ਆ ਗਈ ਜੀ। ਐਂਗਲ ਵਾਲਾ ਝੰਜਟ ਹੈ ਜਿਹੜਾ ਖਤਮ ਹੀ ਕਰਤਾ ਵੈਲਡਿੰਗ ਵਾਲਾ।
ਅੱਛਾ, ਮੰਨ ਲਓ ਜਿਵੇਂ ਦਿੱਕਤ ਆਉਂਦੀ ਸਾਫ ਸਫਾਈਆ ਕਰਨੇ ਦੇ ਵਿੱਚ ਜ਼ਿਮੀਂਦਾਰ ਆਪਣੇ ਚਲਾਉਣੇ ਵਾਲੇ ਨੂੰ।
ਕਈ ਵਾਰ ਕੀ ਹੁੰਦਾ ਸੀ ਜੀ, ਆਪਾਂ ਮਸ਼ੀਨ ਧੋ ਕੇ ਖੜੀ ਕਰ ਦਿੰਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਦਰਜ ਹੁੰਦੀ ਹੈ, ਆਪਾਂ ਕਿਸੇ ਚੀਜ਼ ਨਾਲ ਕੱਢ ਤਾਂ ਸਕਦੇ ਨਹੀਂ, ਉੱਥੇ ਪਾਣੀ ਜਾਂ ਡਸਟ ਵਗੈਰਾ ਵਿੱਚ ਰਹਿੰਦੇ, ਉੱਥੋਂ ਹੀ ਗਲਣੀ ਸ਼ੁਰੂ ਚੀਜ਼ ਹੋ ਜਾਂਦੀ ਹੈ।
ਹਾਂਜੀ ਹਾਂਜੀ। ਰਹਿ ਜਾਂਦਾ ਹਾਂਜੀ। ਠੀਕ ਹੈ ਪਿੰਟੂ।
ਉਹ ਚੀਜ਼ ਦਾ ਸਮਾਧਾਨ ਕਰਤਾ ਜੀ, ਸਿੰਗਲ ਪਲੇਟ ਹੀ ਦੇ ਵਿੱਚ ਆਪਾਂ ਨੇ ਚਾਸੀ ਤਿਆਰ ਕਰਤੀ ਹੈ।
ਠੀਕ ਹੈ ਜੀ। ਪਿੰਟੂ ਬਾਈ, ਜਿਹੜਾ ਆਪਣੇ ਡਬਲ ਥ੍ਰੈਸ਼ਰ ਕਰਿਆ ਤੁਸੀਂ ਤਿਆਰ, ਇਹ ਜ਼ਿਮੀਂਦਾਰਾਂ ਦੀ ਡਿਮਾਂਡ ਤੇ ਤਿਆਰ ਕਰਿਆ ਵੀ ਮੰਨ ਲਓ ਕੰਪਨੀ ਦਾ ਆਪਣਾ ਹੀ ਬਜਟ ਹੈ?
ਨਹੀਂ, ਦੇਖੋ ਜੀ, ਇਹ ਡਿਮਾਂਡ ਵੀ ਕਹਿ ਸਕਦੇ ਹਾਂ ਕਿਉਂਕਿ 2008 ਦੇ ਵਿੱਚ ਪਹਿਲਾਂ ਆਪਾਂ ਨੇ ਇਹ ਮਾਡਲ ਹੈ ਜਿਹੜਾ ਤਿਆਰ ਕੀਤਾ ਸੀਗਾ।
ਅੱਛਾ, ਮੰਨ ਲਓ 2008 ਦੇ ਵਿੱਚ।
8 ਦੇ ਵਿੱਚ ਜੀ ਆਪਾਂ ਨੇ ਬਣਾਤਾ ਸੀ ਕੰਪਨੀ ਨੇ ਡਬਲ ਥ੍ਰੈਸ਼ਰ ਦੇ ਵਿੱਚ ਜੀ।
ਡਬਲ ਥ੍ਰੈਸ਼ਰ। ਅੱਛਾ ਜੀ।
ਉਸ ਟਾਈਮ ਉਹਦੀ ਡਿਮਾਂਡ ਸੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾਂ ਬਾਹਰ ਕੁਝ ਸਟੇਟਾਂ ਦੇ ਵਿੱਚ।
ਅੱਛਾ ਜੀ।
ਪਰ ਹੁਣ 2022 ਦੇ ਵਿੱਚ, 23 ਦੇ ਵਿੱਚ ਤੁਹਾਨੂੰ ਪਤਾ ਵੀ ਆਪਣੇ ਮੱਕੀ ਦਾ ਕਾਫੀ ਵਾਧਾ ਹੋਇਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਅਨਿ ਸਟੇਟਾਂ ਦੇ ਵਿੱਚ ਵੀ।
ਅੱਛਾ ਜੀ।
ਤੋਂ ਕਿਸਾਨ ਭਰਾਵਾਂ ਨੇ ਡਿਮਾਂਡ ਕੀਤੀ ਵੀ ਉਹ ਮਾਡਲ ਤੁਸੀਂ ਦੁਬਾਰਾ ਮਾਰਕੀਟ ਦੇ ਵਿੱਚ ਉਤਾਰੋ।
ਠੀਕ ਹੈ ਜੀ। ਡਬਲ ਥ੍ਰੈਸ਼ਰ।
ਹਾਂ, ਡਬਲ ਥ੍ਰੈਸ਼ਰ। ਆਪਾਂ ਨੇ 2022-23 ਦੇ ਵਿੱਚ ਦੁਬਾਰਾ ਫਿਰ ਉਹ ਮਾਡਲ ਮਾਰਕੀਟ ਦੇ ਵਿੱਚ ਕਿਸਾਨ ਭਰਾਵਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਮਾਰਕੀਟ ਦੇ ਵਿੱਚ ਉਤਾਰਿਆ ਦੁਬਾਰਾ ਫਿਰ।
ਅੱਛਾ, ਵੀ ਮੱਕੀ ਦੇ ਮੁੱਖ ਰੱਖਦੇ ਹੋਏ ਤਿਆਰ ਕਰਿਆ ਇਹ ਮਾਡਲ।
ਦੇਖੋ, ਮੱਕੀ ਦਾ ਬੈਨੀਫਿਟ, ਮੱਕੀ, ਕਣਕ, ਝੋਨਾ, ਸਾਰੀ ਚੀਜ਼ ਦਾ ਬੈਨੀਫਿਟ ਹੈ ਜੀ। ਇਹਦਾ ਕੀ ਫਾਇਦਾ ਜੀ, ਮਸ਼ੀਨ ਥੋੜੀ ਤੇਜ਼ੀ ਨਾਲ ਚੱਲੂਗੀ ਜੀ।
ਠੀਕ ਹੈ ਜੀ।
ਉਹ ਜਿਹੜਾ ਆਪਾਂ ਤਾਂ ਕਹਿੰਦੇ ਥ੍ਰੈਸ਼ਰ ਗੜਮ ਗੜਮ ਦੀ ਆਵਾਜ਼ ਆਈ ਜਾਂਦੀ ਹੈ, ਉਹ ਚੀਜ਼ ਦਾ ਥੋੜਾ ਸਿਸਟਮ ਵਧੀਆ ਹੋ ਗਿਆ।
ਅੱਛਾ, ਮੰਨ ਲਓ ਹਾਂਜੀ ਹਾਂਜੀ।
ਜਿੰਨਾ تیزی نال کٹائی کروگی مشین، اونی تیزی نال اگے مال کور ہوؤگا۔ تہانوں نواں ماڈل کٹر وی دکھاواں گے۔
وی من لو کھچائی تے کرتا کم۔
نیو ٹیکنالوجی دا۔ کھچائی تے جی۔
زمیندار بھرا آئیں نہ، کوئی وی آئیں نہ لے کے مشین آئیں نہ کہہ دے میری مشین کلے گھٹ وڈھ کے آئی آ۔
دیکھو جی نندر، اپنے گردیپ جی، جیہڑا آپاں نے کٹر تیار کیتا، تہانوں میں دکھاؤں گا۔ ہاں جی۔ اوہ ایسی ٹیکنالوجی دا کرتا وی جنا کو مال دئی جاوو تسیں، اونی کٹنگ ہوئی جاؤگی۔
وی جنا مرضی بھجائی جاوے۔
ہاں، اگے کور کرن والا سسٹم وی چاہیدا اے۔
آہ من لو کٹر نے وڈھی جانا، اوہنے اپنا کم۔
اور ہور چیز میں تہانوں دکھاؤنا چاہندا جی، تسیں تاں ایس چیز نال جڑے ہوئے ہو جی۔
ہاں جی، ہاں جی۔
اکثر تسیں برم باڈی دا سینٹر ماپیو جی، کسے دا ہیگا جی 21 انچ دا، کسے دا 22 انچ دا۔
بہت
ہاں جی۔ ایہہ ساڈا اپنی مشین تے جی 2017-18 توں لگ بھگ لے کے ایہہ اسیں 28 انچ سینٹر دا دے رہے ہاں جی۔
اچھا، من لو دونے برماں دا 28 انچ دا کرتا۔
جیہڑا سینٹر ہے جی،
باقی دیکھن نوں لگدا۔
مشیناں دا تہانوں ایہہ 21 انچ دا یا 22 انچ دا ملوگا جی۔
اچھا، 7-8 انچ من لو زیادہ
وڈی کرتی جی، اوہدے کارن مال زیادہ کور ہو جاندا تاں مشین تیزی نال چلدی ہے۔
صحیح ہے، صحیح ہے۔ ہور ایہدے وچ آپاں نوں
اور 7 نمبر دے بیرنگ آ رہے نیں جی۔
پوری اسمبلی 7 نمبر۔
ہاں جی، آہ آرم دیکھو جی تسیں۔
بائی پریت دی آرم خود تیار کری ہوئی آ، ہے نا؟ دیکھو، دیکھن نوں وی ودھیا لگدی آ، باقی کوالٹی دا تہانوں پتا ہی آ نا۔
سب نالوں وڈی خوبی میں تہانوں دسنا چاہواں گا جی، اپنی مشین نوں تسیں 2200 RPM تے کر کے ہائی لو کرو، گڑگڑاہٹ دی آواز نہیں آؤگی۔
بالکل، مطلب ہے نہیں۔
ہیوی جیک لاتے جی۔ ایہدے چ کی کریا اے، ایہدے وچ اپر نیچے آپاں نے بش پاتے، فائبر بش۔
اچھا، ایہدے وچ؟
ہاں جی، ہاں جی، ہاں جی، ہاں جی۔
من لو جیہڑی
نہ تہاڈی پن کٹے، نہ تہاڈا جیک خراب ہووے۔
جیہڑی وائبریشن جیہی کردی سی اوہ۔
وائبریشن، اوہدے نال کی ہوندا سی، تہاڈا سپیڈ چینجر وی خراب ہوندا سی۔
ہاں جی، ہاں جی۔
بیلٹاں وی خراب ہوندا سی، کئی واری کلچ پلی جاں بیل ہاؤسنگ دی پلی تک وی اوہ چیز دا اثر پہنچدا سیگا۔
پہنچدا تا۔
اوہ چیز کور کرتی جی، کیونکہ ایہہ تاں ہی کور ہوندیاں نیں جی، جے اسیں کسان بھراواں نال رابطہ جیہڑا قائم کردے آں۔
ہاں، ٹھیک ہے جی۔ باقی بائی ایہدے ڈبل تھریشر کریا آپاں نے ہن، ایہہ جدوں من لو ہن فلیٹ والا لیور لاتا تاں نال لگدی ایہدے بیلٹ؟
ہاں جی، ہاں جی، اوہ چلدا رہوگا۔
ٹھیک ہے جی۔
بالکل جی، بالکل۔
آہ آئیڈل اوہدے نال اٹیچ کریا ہویا۔
ہاں جی، ہاں جی، ہاں جی، بالکل جی، بالکل، بالکل۔
وی جیہڑے ایہنے نالے چل جانا۔
بالکل جی، بالکل۔ ایہی چیزاں دا بینیفٹ ہوندا جی۔ دیکھو، کمپنی اوہی ہے جی جیہڑی 10 سال ایڈوانس چلے۔
صحیح۔
اج لوک، 10 سال دا مطلب جی، اج لوک سوچ رہے نیں 22-23 دے وچ، اسیں ایہہ چیز ٹیکنالوجی 2008 دے وچ لائے سی۔
اچھا، 2008 دے وچ کرتی سی۔
کرتی سی جی۔
وی یعنی جے لانچ 22 دے وچ کری آ، 23 دے۔
دوبارہ ری لانچ کیتی ہے جی، کساناں دی ڈیمانڈ نوں دیکھدے ہوئے۔
اچھا، پہلاں لانچنگ ہو گئی سی؟
ہو چکی سی جی۔ ہاں جی، ٹیسٹ ہو چکی، چل رہی سی مشین۔
واہ وی واہ، فیر تاں بہت پریت کمبائن بہت
دیکھو، کمپنی اوہی اگے ہے جی جیہڑی کساناں دی سوچ نوں پڑھے۔
ہاں جی، ہاں جی۔ باقی ایہدے وچ ہور کی کی فرق پایا؟
ہور کافی چیزاں دا فرق پاتا جی۔ جداں آہ چیز دیکھو تسیں، کئی واری آپاں نوں مشین ہے جیہڑی 1 مہینہ چلدی ہے، 1.5 مہینے چلدی ہے۔
سیزن دے بعد۔
ہاں، اس توں بعد کھڑی کرنی پیندی ہے جی مشین۔ ایہہ ٹائر خراب ہو جاندے نیں، کریکنگ آ جاندی ہے۔
ہاں جی، ہاں جی، وزن
اوہ چیز دا سمادھان کرتا جی آپاں، جیک نیچے کرو، مکینیکل جیک نے مشین نوں کھڑی کر دیو۔ اور اس توں بعد جداں کئی وار جھونے دے وچ کوئی پچھے توں پچھلے حصے دے وچ پرابلم آ گئی۔
ہاں جی، ہاں جی۔
تہانوں پتا وی سنگل جیک تے بڑا رسکی ہوندا ہے۔
ہاں جی، ہاں جی۔
آپاں اس چیز دے نیچے گٹکا لا دیو جاں سمپلی ایسے لا دیو، مشین کھڑی رہوگی، دونوں طرف توں کھڑی رہوگی۔
اچھا، مطلب جیکاں دا کم تسیں ایہدے کرتا۔
بالکل جی، بالکل، بالکل۔
واقعی صحیح
ਬਿਲਕੁਲ ਜੀ, ਇਹ ਚੀਜ਼ਾਂ ਦਾ ਵੀ ਬੈਨੀਫਿਟ ਆ। ਬਾਕੀ ਆ ਤੁਹਾਨੂੰ ਕਟਰ ਬਾਰ ਦਿਖਾਉਣਾ ਚਾਹੂੰਗਾ ਮੱਕੀ ਵਾਲਾ ਜੀ।
ਮੱਕੀ ਵਾਲਾ ਕਟਰ ਆ ਇੱਧਰ। ਬਾਕੀ ਜਿਹੜੀ ਬਾਈ ਨੇ ਜਾਣਕਾਰੀ ਦਿੱਤੀ ਹੈ ਨਾ ਡਬਲ ਥ੍ਰੈਸ਼ਰ ਦੀ, ਇਹਦੇ ਕੁਛ ਨਾ ਗੱਲਾਂ ਜਦੋਂ ਲਾਂਚ ਹੋਇਆ ਉਦੋਂ ਵੀਡੀਓ ਪਾਈ ਤੀ, ਉਹ ਵੀਡੀਓ ਦੇ ਵਿੱਚ ਕਈ ਕਮੈਂਟ ਤਾਂ ਮੰਨ ਲਓ ਸਮਝਦੇ ਵੀ ਆਏ ਤੇ ਵੀ ਹਾਂ ਵਧੀਆ ਵੀ ਜਿਹੜੀ ਕਰਿਆ ਕੰਮ। ਕਈ ਇਹਦੇ ਵਿੱਚ ਆਏ ਤੇ ਬਾਈ ਬਰੀਕ ਕਰੂਗੀ ਕਣਕ ਦੇ ਵਿੱਚ, ਵੀ ਸਹੀ ਨਹੀਂ ਚੱਲਦੀ। ਬਾਕੀ ਬਾਈ ਉਹਨਾਂ ਨੇ ਚਲਾ ਕੇ ਹੈ ਨਾ 2008
ਇਹ ਕਣਕ ਦੇ ਵਿੱਚ ਆਪਣੀ ਬਕਾਇਦਾ ਇਹ ਮਸ਼ੀਨ ਹੈ ਜਿਹੜੀ, ਇਹਦੇ ਨਾਲ ਦੇ ਮਾਡਲ ਆਪਣੇ ਜਲੰਧਰ ਸਾਈਡ ਤੇ ਫਤਿਹਗੜ੍ਹ ਸਾਹਿਬ ਤੇ ਯੂਪੀ ਦੇ ਵਿੱਚ, ਐਮਪੀ ਦੇ ਵਿੱਚ, ਹਰਿਆਣਾ ਦੇ ਵਿੱਚ ਵੀ ਇਹ ਮਾਡਲ ਆਪਣੇ ਆਲਰੇਡੀ ਚੱਲੇ ਨੇ ਜੀ।
ਯਾਨੀ ਕਣਕ ਦੇ ਟੈਸਟ ਕਰ ਲਈ ਤੁਸੀਂ?
ਬਿਲਕੁਲ ਜੀ, ਬਿਲਕੁਲ। ਦੇਖੋ, ਟੈਸਟ ਦਾ ਭਾਜੀ ਮੈਂ ਤੁਹਾਨੂੰ ਆਖਿਆ ਕਿ 2008, ਅੱਜ ਤਾਂ 2024 ਆ ਗਿਆ ਜੀ, ਫੇਰ ਵੀ ਆਪਾਂ ਨੇ ਦੁਬਾਰਾ ਟੈਸਟ ਕਰਕੇ ਫਿਰ ਮਾਰਕੀਟ ਦੇ ਵਿੱਚ ਆਪਾਂ ਨੇ ਉਤਾਰਿਆ।
ਐਨ ਪੂਰੀ ਪ੍ਰੋਪਰ। ਨਹੀਂ ਆਓ ਜਿਹੜੇ ਅੱਜ ਦੇ ਹੁਣ ਚਲੋ 2008 ਵਾਲਿਆਂ ਨੇ ਜਿਨ੍ਹਾਂ ਨੇ ਦੇਖੀ ਦੀ, ਜਿਹਨੇ ਆਪਾਂ ਅੱਜ 23 ਵਾਲਿਆਂ ਨੂੰ ਦੱਸਣੀ ਹੈ ਚੀਜ਼ ਵੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਇਧਰ ਕਟਰ ਆ ਹਨਾ, ਮੱਕੀ ਵਾਲਾ ਕਟਰ।
ਕਟਰ ਬਾਰ ਦੇਖੋ ਜੀ, ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਮੱਕੀ ਵਾਲਾ ਕਟਰ ਲੈ ਕੇ ਆਉਣ ਵਾਲੀ ਪ੍ਰੀਤ ਕੰਪਨੀ ਸੀਗੀ, ਜਿਹੜਾ ਸਮੇਂ-ਸਮੇਂ ਅਨੁਸਾਰ ਜਿਹੜੀ ਉਹਦੀ ਚੇਂਜਿੰਗ ਚੱਲਦੀ ਰਹਿੰਦੀ ਹੈ।
ਹਾਂਜੀ ਹਾਂਜੀ,
ਸਭ ਨਾਲੋਂ ਮੇਨ ਕਟਰ ਦੇ ਵਿੱਚ ਕੀ ਹੁੰਦਾ ਜੀ? ਚਾਸੀ, ਗੇਅਰ ਬਕਸਾ, ਚੈਨ ਤੇ ਬਲੇਡ।
ਸਭ ਹਾਂਜੀ ਹਾਂ, ਬਲੇਡ, ਤਿੰਨ ਚਾਰ ਚੀਜ਼ਾਂ ਮੇਨ ਹੈ ਇਹਦੇ ਵਿੱਚ।
ਆਪਾਂ ਸਟਾਰਟ ਕਰਦੇ ਹਾਂ ਭਾਜੀ ਬਲੇਡ ਤੋਂ। ਬਲੇਡ ਜਿਹੜਾ ਆਪਾਂ ਲਾ ਰਹੇ ਹਾਂ ਜੀ, ਇਟਾਲੀਅਨ ਕੁਆਲਿਟੀ ਦਾ ਬਲੇਡ ਲਾ ਰਹੇ ਹਾਂ।
ਅੱਛਾ, ਉਹ ਜਿਹੜਾ ਆਹ ਵਿੱਚ ਲਾਉਣਾ ਨਾ ਛੱਲੀ ਖਚਾਈ ਕਰਦਾ ਜਿਹੜਾ।
ਹਾਂਜੀ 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 ਹਾਂਜੀ, ਇਹ ਇਟਾਲੀਅਨ ਕੁਆਲਿਟੀ ਦਾ ਬਲੇਡ ਹੈਗਾ, ਜਿਹਦੀ ਚੱਲਣ ਦੀ ਲਾਈਫ ਵੀ ਲਗਭਗ, ਬਾਕੀ ਤਾਂ ਫਸਲ ਦੇ ਅਨੁਸਾਰ ਹੁੰਦਾ ਹੈ, 1000 ਏਕੜ ਤੱਕ ਤੁਹਾਨੂੰ ਬਲੇਡ ਬਦਲਣ ਦੀ ਕੋਈ ਜ਼ਰੂਰਤ ਨਹੀਂ ਲਗਭਗ।
ਅੱਛਾ ਜੀ, ਵੀ ਮੰਨ ਲਓ ਜ਼ਰੂਰਤ ਨਹੀਂ, ਇੱਕ ਵਾਰ ਜੇ ਕੰਪਨੀ ਚੋਂ ਕਟਰ ਚੱਲ ਗਿਆ ਤਾਂ 1000 ਕਿੱਲਾ ਵੱਢਣ ਤੱਕ ਮਤਲਬ ਬਲੇਡ ਚੇਂਜ ਨਹੀਂ ਹੋਊਗਾ।
ਬਿਲਕੁਲ ਜੀ, 2 ਸੀਜ਼ਨ ਤੱਕ। ਹਾਂ, ਔਰ ਹੈਵੀ ਡਿਊਟੀ ਗੇਅਰ ਬਕਸੇ ਲਾ ਕੇ ਦੇਵਾਂਗੇ ਜੀ ਆਪਾਂ।
ਇਹ ਗੇਅਰ ਬਕਸ ਫਿਰ ਆਪ ਖੁਦ ਤਿਆਰ ਕਰਦੀ ਹੈ ਕੰਪਨੀ?
ਹਾਂਜੀ ਹਾਂਜੀ, ਖੁਦ ਦਾ ਕੰਪਨੀ ਦਾ ਡਿਜ਼ਾਈਨ ਹੈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਇੰਡੀਆ ਦੇ ਵਿੱਚ ਫਸਟ ਟਾਈਮ ਪ੍ਰੀਤ ਕੰਪਨੀ ਨੇ ਮੱਕੀ ਵਾਲਾ ਕਟਰ ਹੈ ਜਿਹੜਾ ਲਾਂਚ ਕੀਤਾ ਸੀਗਾ।
ਜਿਹੜੇ ਬਲੇਡ ਆ ਜੀ, ਫਿਰ ਇਹ ਬਲੇਡ ਵੀ ਆਪ ਮੰਨ ਲਓ ਕੰਪਨੀ ਤਿਆਰ ਕਰਦੀ ਜਾਂ ਬਾਹਰ ਤੇ ਆਉਂਦੇ ਆ?
ਦੇਖੋ, ਨਹੀਂ, ਬਾਹਰੋਂ ਆਪਾਂ ਇੰਪੋਰਟ ਕਰਦੇ ਹਾਂ ਜੀ।
ਅੱਛਾ, ਇੰਪੋਰਟ ਕਰਾਉਂਦੇ ਬਾਹਰ ਤੋਂ।
ਹਾਂ, ਬਾਹਰਲੀਆਂ ਕੰਪਨੀਆਂ ਨਾਲ ਟਾਈ ਅਪ ਨੇ ਆਪਣੇ।
ਠੀਕ ਹੈ ਜੀ।
ਬਾਅਦ ਚ ਵੀ ਤੁਹਾਨੂੰ ਬਲੇਡ ਵਗੈਰਾ ਚਾਹੀਦਾ, ਆਪਣੇ ਅੰਦਰੋਂ ਮਿਲ ਜੂਗਾ।
ਅੱਛਾ, ਵੀ ਮਤਲਬ ਕੰਪਨੀ 'ਚੋਂ ਮਿਲੂਗਾ।
ਹਾਂ ਬਿਲਕੁਲ ਜੀ, ਬਹੁਤ ਵਧੀਆ ਬਲੇਡ ਹੈ ਜੀ, ਜਿਹੜਾ ਰਿਜ਼ਲਟ ਹੈ ਇਹਦਾ ਕਿਸਾਨ ਭਰਾਵਾਂ ਨੇ ਬਹੁਤ ਪਸੰਦ ਕੀਤਾ ਹੈ।
ਇਹ ਜੀ ਚੈਨਾ ਕਿਹੜੀ ਕੰਪਨੀ ਦੇ ਪਾਉਂਦੇ ਜੀ ਫਿਰ?
ਚੈਨਾ ਵੱਖੋ ਵੱਖਰੀ ਕੰਪਨੀ, ਆਪਾਂ ਕਿਸੇ ਕੰਪਨੀ ਦਾ ਪ੍ਰਚਾਰ ਨਹੀਂ ਕਰਨਾ ਚਾਹਾਂਗੇ ਜੀ।
ਅੱਛਾ ਜੀ,
ਅੱਛੀ ਕੁਆਲਿਟੀ ਦੀਆਂ ਜਿਹੜੀਆਂ ਚੈਨਾਂ ਹੈਗੀਆਂ ਨੇ ਉਹ ਨੇ ਆਪਾਂ ਜੀ।
ਅੱਛਾ ਠੀਕ ਹੈ, ਜਿਵੇਂ ਜ਼ਿਮੀਂਦਾਰ ਦੀ ਡਿਮਾਂਡ ਤੇ।
ਹਾਂਜੀ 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 ਹਾਂਜੀ, ਬਹੁਤ ਵਧੀਆ, ਜਿਹਦਾ ਰਿਜ਼ਲਟ ਬਹੁਤ ਹੀ ਚੰਗਾ ਹੋਵੇ।
ਠੀਕ ਹੈ ਜੀ।
ਬਾਕੀ ਜਿਹੜੀ ਜਿੰਨੀ ਵੀ ਸ਼ੀਟ ਵਗੈਰਾ ਲੱਗੀ ਹੈ, ਟੋਟਲੀ ਆਪਾਂ ਸਟੀਲੀ ਸ਼ੀਟ ਲਾ ਕੇ ਦੇ ਰਹੇ ਹਾਂ।
ਬਾਕੀ ਦੱਸਦੀ ਆ ਬਾਈ, ਆ ਦੇਖੋ ਕਿੰਨੀ ਹੈਵੀ ਕੁਆਲਿਟੀ ਦੀ ਹੈ ਨਾ ਲੱਗੀ ਹੋਈ ਹੈ। ਨਹੀਂ ਇਹੀ ਚੀਜ਼ਾਂ ਵੱਧ ਤੋਂ ਵੱਧ ਮੱਕੀ ਦੇ ਸੀਜ਼ਨ ਦੇ ਵਿੱਚ ਜਿਹੜੀ ਇਹ ਚੀਜ਼ਾਂ ਦੀ ਉਹ ਜ਼ਿਆਦਾ ਖਚਾਈ ਆ ਹਨਾ, ਮੰਨ ਲਓ ਜਾਂ ਮੱਕੀ ਦੇ ਵਿੱਚ ਵਰਕ ਕਰਦਾ ਤਾਂ ਇਹ ਕਟਰ, ਇਹ ਚੀਜ਼ਾਂ ਨੇ ਥੋੜ੍ਹੀ ਜ਼ਿਆਦਾ ਮੰਨ ਲਓ ਘਸਾਈ ਆ, ਇਹੀ ਚੀਜ਼ਾਂ ਹੈਵੀ ਕੁਆਲਿਟੀ ਦੇ ਵਿੱਚ ਲਾਤੀਆਂ। ਘਸਾਈ ਤਾਂ ਬਈ ਇਹਦੀ ਹੋਣੀ ਓ ਨਹੀਂ ਕਟਰ ਦੀ। ਇਹਦੀ ਮਿੰਟੂ ਭਾਈ ਇਹਦੀ ਕੀਮਤ ਕੀ ਆ?
ਕੀਮਤ ਦੇਖੋ ਵੱਖੋ ਵੱਖਰੇ ਸਿਸਟਮ ਹੈਗਾ, ਕਿਉਂਕਿ ਇਹ 6 ਰੋ ਦੇ ਵਿੱਚ, 7 ਰੋ, ਕਿਤੇ ਇਹ 24 ਇੰਚ ਦੇ ਹਿਸਾਬ ਨਾਲ ਚੱਲ ਰਹੀ ਹੈ ਜੀ, ਕਿਤੇ 18 ਦੇ ਹਿਸਾਬ ਨਾਲ, ਕਿਤੇ 36 ਦੇ, ਜੋ ਵੀ ਸਿਸਟਮ ਆ ਉਸ ਮਾਡਲ ਦੇ ਹਿਸਾਬ ਨਾਲ।
ਅੱਛਾ, ਮੰਨ ਲਓ ਜਿੱਥੇ ਮਸ਼ੀਨ ਜਿਹੜੀ ਮਸ਼ੀਨ ਮੰਨ ਲਓ ਜਿੱਥੇ ਮੰਨ ਲਓ ਬਿਜਾਈ ਵਾਲੀ ਮਸ਼ੀਨ ਚੱਲੀ ਹੋਈ ਹੈ ਜਿੱਕਣ, ਉਹਦੇ ਹਿਸਾਬ।
ਨਹੀਂ ਮਸ਼ੀਨ ਨਹੀਂ, ਹਾਂਜੀ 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 ਹਾਂਜੀ, ਉਹਦੇ ਹਿਸਾਬ ਨਾਲ ਇਹਦੀ ਕੀਮਤਾਂ ਵੱਖੋ ਵੱਖਰੀਆਂ ਹੈਗੀਆਂ ਨੇ ਜੀ।
ਲੈ ਬਾਈ ਅੱਜ ਇੱਕ ਹੱਲ ਹੋਰ ਕਰਤਾ ਮੇਰਾ, ਹੋਰ ਇੱਕ ਫੋਨ ਤੇ ਮੇਰਾ ਫੋਨ ਘਟਾਤਾ ਇਹ ਨਾ ਆਪਣੇ MP ਦੇ ਵਿੱਚ ਹੁਣ ਕਿਆ ਸੋਇਆਬੀਨ ਦੀ ਫਸਲ ਖਰਾਬ ਹੋਣ ਕਰਕੇ ਨਾ ਮੱਕੀ ਦੀ ਫਸਲ ਜ਼ਿਆਦਾ ਹੋਣ ਲੱਗ ਗਈ, ਤਾਂ ਮੈਨੂੰ ਇੰਨੇ ਫੋਨ ਆਉਂਦੇ ਰਹਿੰਦੇ ਆ, ਬਾਈ ਹਮ ਉਸ ਕੰਪਨੀ ਕਾ ਕਟਰ ਲੈ लें तो उसकी इतने ਇੰਚ ਪੇ ਕਾਟੇਗੀ। ਬਾਕੀ ਪ੍ਰੀਤ ਕੰਬਾਈਨ ਹੈ ਨਾ, ਇਹਨਾਂ ਨੇ ਕਟਰ ਜਿਹੜਾ ਤਿਆਰ ਕਰਿਆ ਮਾਝਾ ਕਟਰ, ਵੀ ਇਹਦੇ ਵਿੱਚ ਜਿੱਥੇ ਵੀ ਤੁਸੀਂ ਸਿਲੈਕਟ ਕਰਾਉਂਗੇ 18 ਇੰਚ ਤੇ, 22 ਇੰਚ ਤੇ, 24 ਤੇ, ਹਾਂ, ਜਿਵੇਂ ਜਿਵੇਂ ਜਿਹੜੇ ਏਰੀਏ ਦੇ ਵਿੱਚ ਬਿਜਾਈ ਹੋਈ ਹੋਈ ਆ, ਉਹ ਹਿਸਾਬ ਨਾਲ ਕੰਪਨੀ ਕਟਰ ਤਿਆਰ ਕਰਕੇ ਦਿੰਦੀ।
ਬਿਜਾਈ ਦੇ ਹਿਸਾਬ ਨਾਲ ਜੋ ਵੀ ਹੁੰਦਾ ਜੀ।
ਬਾਕੀ ਆਪਾਂ ਲੋਨ ਤੇ ਕਰੀਏ ਗੱਲ ਕਟਰ ਦੇ।
ਦੇਖੋ ਲੋਨ ਜੀ, ਮੈਂ ਤਾਂ ਇਹ ਕਹੂੰਗਾ ਜਿੱਦਾਂ ਬੈਂਕਾਂ ਨੇ ਰਸਤੇ ਖੋਲ੍ਹੇ ਨੇ ਜੀ, ਤੁਸੀਂ 50,000 ਤੋਂ 1 ਲੱਖ ਰੁਪਈਆ ਲੈ ਆਓ ਜੀ, ਕਟਰ ਲੈ ਜਾਓ, ਬਾਕੀ ਤੁਹਾਨੂੰ ਬੈਂਕ ਦਊ ਜੀ।
ਹਾਂਜੀ, 1 ਲੱਖ 1 ਲੱਖ ਰੁਪਇਆ ਦੇ ਕੇ ਕਟਰ ਲੈ ਜਾਓ।
ਹਾਂ, ਬੈਂਕ ਦਊ ਜੀ ਤੁਹਾਨੂੰ, ਬਾਕੀ ਤੁਹਾਡਾ ਬੈਂਕ ਤੋਂ ਲੋਨ ਕਰਵਾ ਕੇ ਦੇਵਾਂਗੇ।
ਕਿੰਨੇ ਪਰਸੈਂਟ ਲੋਨ ਆ ਜੀ?
ਦੇਖੋ ਲੋਨ ਤਾਂ 90% ਘੱਟ ਤੋਂ ਘੱਟ ਜੀ, 90% ਜੀ।
ਘੱਟ ਤੋਂ ਘੱਟ 90% ਆ।
ਬਾਕੀ ਪਾਰਟੀ ਦੀ ਟਰੈਕ ਰਿਪੋਰਟ ਕੀ ਕਹਿੰਦੀ ਹੈਗੀ ਹੈ। ਇਸੇ ਤਰ੍ਹਾਂ ਕੰਬਾਈਨ ਦੇ ਵਿੱਚ ਜੀ
ਬਾਕੀ ਹੈ ਨਾ ਕੰਬਾਈਨ ਤੇ ਵੀ 90 ਹੀ ਆ।
90% ਜੀ, ਆਲ ਇੰਡੀਆ ਦੇ ਵਿੱਚ ਜੀ, ਬੈਂਕ ਆਫ ਇੰਡੀਆ ਜੀ, ਸਟੇਟ ਬੈਂਕ ਜੀ, ਬਾਕੀ ਹੋਰ ਬੈਂਕਾਂ ਨਾਲ ਆਪਣਾ ਟਾਈ ਅਪ ਹੋ ਚੁੱਕਿਆ ਜੀ, ਜਿਹੜੀਆਂ 90% ਲੋਨ ਬਿਨਾਂ ਜ਼ਮੀਨ ਤੋਂ ਕਰਨਗੇ ਜੀ, ਪਾਰਟੀ ਦੇ ਟਰੈਕ ਰਿਪੋਰਟ ਦੇ ਅਨੁਸਾਰ ਨਾਲ।
ਲਓ ਜੀ ਬਾਈ, 1 ਲੱਖ ਰੁਪਇਆ ਦੇ ਕੇ ਮੱਕੀ ਵਾਲਾ ਕਟਰ ਲੈ ਜਾਓ, ਖੁੱਲੀ ਛੂਟ ਆ ਪ੍ਰੀਤ ਕੰਪਨੀ ਦੀ। ਬਾਕੀ ਕਹਿੰਦੇ ਪੈਸਾ ਬੈਂਕ ਦਊਗੀ। ਬਾਕੀ ਮਸ਼ੀਨ ਤੇ ਵੀ 90% ਲੋਨ ਆ ਨਾ ਬਾਈ, ਤੁਹਾਨੂੰ ਪਤਾ ਹੀ ਹੈ ਵੀ ਸਰਕਾਰੀ ਲੋਨ ਆ ਜਿਹੜਾ ਚੱਲਦਾ ਪਿਆ ਆਪਣੇ SBI, ਉਹ ਕਿਹੜਾ SBI, ਉਹ SBI bank, ਬਹੁਤ ਸਾਰੀਆਂ ਬੈਂਕਾਂ ਹੈ ਜਿਨ੍ਹਾਂ ਨੇ ਹਨਾ ਵੀ ਮੰਨ ਲਓ ਬੈਂਕ ਲੋਨ ਜ਼ਿਮੀਂਦਾਰ ਭਰਾਵਾਂ ਨੂੰ ਖੁੱਲੇ ਗੱਫੇ ਹੀ ਦੇ ਦਿੱਤੇ ਵੀ ਚੱਕੋ ਜਿਹੜਾ ਸਮਾਨ ਲੈਣਾ ਤੁਸੀਂ ਲੈ ਲਓ ਅੱਖਾਂ ਮੀਚ ਕੇ।
SBI ਹੋ ਗਿਆ ਜੀ, ਬੈਂਕ of India ਹੋ ਗਈ, ਕਾਫੀ ਬੈਂਕ ਹੈਗੇ ਨੇ।
ਬਾਕੀ ਕਟਰ ਦਾ ਬਾਈ ਦੇ ਜਿਵੇਂ ਰੇਟ ਦੱਸਿਆ ਹਨਾ, ਰੇਟ ਦੇ ਬਹੁਤ ਸਾਰੇ ਕਮੈਂਟ ਆਉਂਦੇ ਰਹਿੰਦੇ ਆ ਬਾਈ ਰੇਟ ਕੀ ਆ ਫਲਾਂ ਪ੍ਰੀਤ ਦਾ, ਕਰਤਾਰ, ਜਿਹੜੀ ਵੀ ਕਟਰ ਆ ਨਾ ਵੀ। ਬਾਕੀ ਬਾਈ ਉਹਨੇ ਦੱਸਿਆ ਜਿਹੜੀ ਚੀਜ਼ ਵੀ ਤਿਆਰ ਕਰਦੇ ਆ, ਆਪਣੀ ਤਿਆਰ ਕਰਦੇ ਆ, ਹੈਵੀ ਕੁਆਲਿਟੀ 'ਚ ਕਰਦੇ ਆ।
ਬਾਕੀ ਤੁਹਾਡੀ ਵੀਡੀਓ ਨੂੰ ਦੇਖ ਕੇ ਭਾਜੀ ਜਿਹੜਾ ਬੰਦਾ ਕਟਰ ਜਾਂ ਕੰਬਾਈਨ ਲੈਣ ਆਊਗਾ, ਖਾਸ ਡਿਸਕਾਊਂਟ ਕਰਾਂਗੇ ਜੀ ਆਪਾਂ ਉਹਨਾਂ ਦਾ, ਮਾਨ ਸਤਿਕਾਰ ਕਰਾਂਗੇ ਜੀ ਖਾਸ ਤੌਰ ਤੇ।
ਲਓ ਜੀ, ਇੱਕ ਆਫਰ ਹੋਰ ਲਾਤੀ ਬਾਈ ਨੇ, ਪਿੰਟੂ ਬਾਈ ਨੇ ਇੱਕ ਆਫਰ ਹੋਰ ਲਾਤੀ, ਜਿਹੜਾ ਆਪਣੀ ਵੀਡੀਓ ਦੇਖ ਕੇ ਨਾ ਵੀ ਕਟਰ ਜਾਂ ਮਸ਼ੀਨ ਦੀ ਸਾਈ ਦੇਣ ਆਊਗਾ ਤਾਂ ਉਹਦੇ ਪਰ ਮੌਕੇ ਤੇ
ਉਹਦਾ ਸਕਰੀਨਸ਼ਾਟ ਸਾਨੂੰ ਲਿਆ ਕੇ ਦਿਖਾਵੇ, ਆਪਾਂ ਖਾਸ ਮਾਨ ਸਤਿਕਾਰ ਕਰਾਂਗੇ ਜੀ ਉਹਨਾਂ ਦਾ।
ਵੀ ਉਹਦੇ ਪਰ ਆਫਰ ਲਾਤੀ ਵੀ ਇਹ ਦੇਣਾ ਹੀ ਦੇਣਾ ਨਾਲ ਹਨਾ, ਬਾਕੀ ਉਹ ਮੌਕੇ ਤੇ ਆ।
ਹਾਂਜੀ ਹਾਂਜੀ,
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।